ਮੇਰੇ ਪਿਤਾ ਜੀ ਜਗਰਾਉਂ ਪੜ੍ਹਾਉਂਦੇ ਹੁੰਦੇ ਸੀ, ਅਖੀਰੀ ਸਾਖੀ ਸੁਣੋ। ਜਗਰਾਉਂ ਪੜ੍ਹਾਉਂਦੇ ਸੀ, ਉਹਨਾਂ ਦੇ ਕੋਲ ਇਹ MA ਕੀਤੀ ਸੀ ਮੇਰੇ ਪਿਤਾ ਜੀ ਨੇ। ਤੇ ਉਹਨਾਂ ਕੋਲ ਇੱਥੇ ਆਪਾਂ ਜਾਓ, ਜਿਹੜੀ ਉਹ ਪਿੰਡ ਚੂੜ ਚੱਕ ਆਉਂਦਾ, ਚੂੜ ਚੱਕ ਆਉਂਦਾ ਪਿੰਡ, ਚੂੜ ਚੱਕ ਦੇ ਵਿੱਚੋਂ ਵੀ ਉੱਥੇ ਜੇ ਆਪਾਂ ਜਾਓ, ਉੱਥੇ ਜਿਹੜੀ GT road ਤੋਂ ਸੜਕ ਜਾਂਦੀ ਆ। ਥੋੜ੍ਹਾ ਜਿਹਾ ਚੁੱਪ ਦਾ ਦਾਨ ਬਖਸ਼ਿਓ ਜੀ, ਮਾੜਾ ਗੱਲਾਂ ਦਾ ਬੰਦ ਕਰਿਓ, ਆਪ ਸੁਣਿਓ ਮਾੜੇ, ਬਹੁਤ ਕੀਮਤੀ ਸਾਖੀਆਂ, ਆਪਾਂ ਇਹ ਚਾਹੁੰਦੇ ਨਹੀਂ ਵੀ ਐਸਾ ਗੱਲ ਹੋਵੇ। ਤੇ ਉੱਥੇ ਕਾਮਰੇਡ ਰੂੜ ਸਿੰਘ ਰੋਡ ਆ, ਕਾਮਰੇਡ ਰੂੜ ਸਿੰਘ। ਕਾਮਰੇਡ ਰੂੜ ਸਿੰਘ ਕੌਣ ਸੀ? ਸ਼ਹੀਦ ਭਗਤ ਸਿੰਘ ਦਾ ਸਾਥੀ, ਸ਼ਹੀਦ ਭਗਤ ਸਿੰਘ ਦਾ, ਜਿਹਨੇ ਦੇਸ਼ ਨੂੰ ਆਜ਼ਾਦ ਕਰਾਇਆ ਸੀ, ਉਹਨਾਂ ਦਾ ਸਾਥੀ ਕਾਮਰੇਡ ਰੂੜ ਸਿੰਘ। ਉਹਨਾਂ ਦਾ ਪੋਤਾ ਮੇਰੇ ਪਿਤਾ ਜੀ ਕੋਲ ਪੜ੍ਹਦਾ ਸੀ, ਸਿਰ ਮੁੰਨਿਆ ਹੋਇਆ ਸੀ, ਕੇਸ ਕੱਟੇ ਹੋਏ ਸੀ। ਮੇਰੇ ਪਿਤਾ ਜੀ ਨੇ ਰਾਤ ਨੂੰ ਕਲਾਸ ਲਾਉਣੀ ਤੇ ਨਾਨਕਸਰ ਤੱਕ ਆਉਣਾ ਤੇ ਸਰਜੀਤ ਹੋਣੀਆਂ ਨੇ ਨਾਲ ਆਉਣਾ। ਸਰਜੀਤ ਕਹਿੰਦਾ, "ਮਾਸਟਰ ਜੀ, ਤੁਸੀਂ," ਕਹਿੰਦਾ, "ਪੜ੍ਹ ਲਿਖ ਕੇ, ਪੜ੍ਹ ਕੇ ਕੀ ਆ, ਸੰਤਾਂ ਦੇ ਮਗਰ ਲੱਗੇ ਫਿਰਦੇ ਹੋ ਤੁਸੀਂ, ਸੰਤਾਂ ਦੇ ਮਗਰ ਲੱਗੇ ਫਿਰਦੇ ਹੋ।" ਤੇ ਰੋਜ਼ ਇਹੀ ਬਹਿਸ ਕਰਨੀ। ਉਹ ਮੇਰੇ ਪਿਤਾ ਜੀ ਨੇ ਕਹਿਣਾ, "ਤੈਨੂੰ ਕੀ ਪਤਾ, ਤੁਸੀਂ ਕਮਿਊਨਿਸਟ ਖਿਆਲਾਂ ਦੇ ਬੰਦੇ ਹੋ, ਤੁਹਾਨੂੰ ਕੀ ਪਤਾ।" ਫਿਰ ਇੱਕ ਦਿਨ ਕੀਤਾ ਜੀ, ਦੇਖੋ, 2 ਮਹੀਨੇ 3 ਮਹੀਨੇ ਦੀ ਬਾਅਦ ਤੋਂ ਬਾਅਦ ਤੇ ਉਹ ਵੀ ਸਰਜੀਤ ਨੇ ਵੀ ਮੇਰੇ ਪਿਤਾ ਜੀ ਨੂੰ ਕਹਿੰਦਾ ਵੀ ਅੱਜ ਮੈਂ ਤੁਹਾਡੇ ਬਾਬੇ ਪਰਖਣੇ ਆ। ਦੇਖੋ ਜੀ ਕੀ ਗੱਲ ਜੇ ਹੋ ਰਹੀ ਹੈ। ਕਾਮਰੇਡ ਬੰਦਾ ਕਹਿੰਦਾ, ਮੈਂ ਅੱਜ ਤੁਹਾਡੇ ਬਾਬੇ ਪਰਖਣੇ ਆ ਅੱਜ, ਜਿਹੜੇ ਜਿਨ੍ਹਾਂ ਨੂੰ ਤੁਸੀਂ ਹਰ ਰੋਜ਼ ਹੀ ਤੁਰੇ ਰਹਿੰਦੇ ਉੱਥੇ। ਤੇ ਮੇਰੇ ਪਿਤਾ ਜੀ ਕਹਿੰਦੇ, ਕੀ ਤੂੰ, ਕਹਿੰਦੇ, ਗੱਲ ਕੀ? ਕਹਿੰਦਾ, ਮੈਂ ਜੀ ਮੈਂ ਸੋਚਿਆ ਉਹੀ ਗੱਲ ਕਰਨੀ। ਤੇ ਬਾਬਾ ਜੀ ਉੱਥੇ ਜੇ ਨਵਾਂ ਸੱਚਖੰਡ ਜਿੱਥੇ ਰੋਜ਼ਾਨਾ ਕੀਰਤਨ ਦਾ, ਸਿਆਲਾਂ ਦੇ ਦਿਨ ਸੀ, ਉੱਥੋਂ ਬਾਬਾ ਜੀ ਨੇ ਆ ਕੇ Dhan Dhan Baba Isher Singh Ji Maharaj ਉੱਥੇ ਭੋਰੇ 'ਚ ਜਾਂਦੇ ਹੁੰਦੇ ਰਾਤ ਨੂੰ। ਜਦ ਭੋਰੇ ਕੋਲ ਬਾਬਾ ਜੀ ਜਾਂਦੇ ਸੀ, ਫਿਰ ਇਸ ਤਰ੍ਹਾਂ ਹੱਥ ਜੋੜ ਦਿੰਦੇ ਸੀ, ਸੰਗਤਾਂ ਨੂੰ ਤੋਰ ਦਿੰਦੇ ਸੀ ਵੀ ਤੁਸੀਂ ਚਲੇ ਜਾਓ, ਚਲੇ ਜਾਓ। ਤੇ ਉੱਥੇ ਮੇਰੇ ਪਿਤਾ ਜੀ ਖੜ੍ਹੇ ਆ ਤੇ ਨਾਲ ਸਰਜੀਤ ਖੜ੍ਹਾ ਚੂੜ ਚੱਕ ਵਾਲਾ। ਤੇ ਬਾਬਾ ਜੀ ਨੇ ਮੇਰੇ ਪਿਤਾ ਜੀ ਨੂੰ ਕਿਹਾ, "ਬਲਵੀਰ, ਤੂੰ ਆ ਜਾ ਥੱਲੇ।" ਭੋਰੇ 'ਚ ਮੇਰੇ ਪਿਤਾ ਜੀ ਚਲੇ ਗਏ, ਨਾਲ ਸਰਜੀਤ ਚਲਿਆ ਗਿਆ। ਮੈਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਦੱਸਦਾ, ਮੇਰੇ ਪਿਤਾ ਜੀ ਨਾਲ ਬਾਬਾ ਜੀ ਨੇ ਕੋਈ ਬਚਨ ਨਹੀਂ ਕੀਤਾ। ਤੇ ਬਾਬਾ ਜੀ ਨੇ ਸਰਜੀਤ ਨੂੰ ਪੁੱਛਿਆ ਵੀ ਕਿਹੜਾ ਪਿੰਡ ਤੇਰਾ? ਕਹਿੰਦਾ ਚੂੜ ਚੱਕ ਜੀ। ਤੇ ਕੀ ਹੈ ਤੇਰੇ ਪਿਤਾ ਦਾ ਨਾਮ? ਉਹਨੇ ਦੱਸਿਆ ਜੀ ਰਤਨ ਸਿੰਘ। ਤੇ ਕੀ ਕਰਦਾ ਹੁੰਦਾ? ਪਿਓ ਨੇ ਦੱਸਿਆ ਜੀ ਮੈਂ ਮਾਸਟਰ ਜੀ ਕੋਲ ਪੜ੍ਹਦਾ ਮੈਂ ਜਗਰਾਉਂ। ਤੇ ਫੇਰ ਕਹਿੰਦੇ ਵੀ ਬਾਬੇ ਜੀ ਕਿ ਅੰਮ੍ਰਿਤ ਛਕਿਆ? ਕਿ ਨਹੀਂ ਜੀ। ਕਿ ਕੇਸ ਰੱਖ, ਅੰਮ੍ਰਿਤ ਛਕ। ਬਾਬੇ ਜੀ ਨੇ ਬਚਨ ਕਰਤੇ, ਉਹਦੇ ਦਾ ਕਵਾੜ ਹੀ ਖੁੱਲ੍ਹ ਗਏ। ਤੇ ਇੱਥੇ ਉਦੋਂ ਬਾਅਦ ਬਾਬਾ ਜੀ ਚਲੇ ਗਏ ਦੇਹਰਾਦੂਨ।
ਇੱਕ ਮਹੀਨੇ ਲਈ। ਇੱਕ ਇੱਥੇ ਸੇਵਾ ਮੇਰੇ ਪਿਤਾ ਜੀ ਕਰਦੇ ਆ। ਇੱਥੇ ਮਗਰ ਇੱਕ ਦਰਖਤ ਆ, ਦਰਖਤ ਨੂੰ ਸਰਜੀਤ ਦਾ ਇੱਕ ਬੰਦੇ ਦਾ ਜੱਫੀ ਪਾਈ ਹੋਈ ਤੇ ਪਰਨਾ ਸਿਰ ਤੇ ਬੰਨ੍ਹਿਆ ਹੋਇਆ ਤੇ ਉੱਚੀ ਉੱਚੀ ਰੋਈ ਜਾਂਦਾ। ਮੇਰੇ ਪਿਤਾ ਜੀ ਘਬਰਾ ਗਏ ਵੀ ਇਹ ਬੰਦਾ ਰੋਂਦਾ ਕਿਉਂ? ਉਹਦੇ ਕੋਲ ਆਏ, ਉਹਨੂੰ ਪੁੱਛਿਆ ਵੀ ਦੇਖਿਆ ਹੱਥ ਲਾ ਕੇ ਕੌਣ ਆ? ਉਹ ਨਿਕਲਿਆ ਸਰਜੀਤ। ਕਹਿੰਦੇ ਕੀ ਗੱਲ ਸਰਜੀਤ? ਮੈਨੂੰ ਮਾਸਟਰ ਜੀ ਅੰਮ੍ਰਿਤ ਛਕਾ ਦਿਓ, ਮੈਨੂੰ ਬਾਬਾ ਜੀ ਬਾਬਾ ਈਸ਼ਰ ਸਿੰਘ ਤੋਂ ਮੈਂ ਬਚ ਨਹੀਂ ਸਕਦਾ, ਮੈਨੂੰ ਬਾਬਾ ਈਸ਼ਰ ਸਿੰਘ ਨੇ ਬਹੁਤ ਕੁਝ ਸਿਖਾਤਾ। ਮੇਰੇ ਪਿਤਾ ਜੀ ਨੇ ਹੌਸਲਾ ਦਿੱਤਾ, ਕਹਿੰਦੇ ਸਰਜੀਤ ਬਾਬਾ ਜੀ ਆ ਜਾਣਗੇ, ਛਕ ਲਈ ਅੰਮ੍ਰਿਤ ਕੀਤਾ। ਫਿਰ ਉਸ ਤੋਂ ਬਾਅਦ ਜੀ ਬਾਬਾ ਜੀ ਬੜੂੰਦੀ ਸੀ, ਬੜੂੰਦੀ ਤੋਂ ਬਾਬਾ ਜੀ ਮਹਿਲ ਕਲਾਂ ਜਾ ਰਹੇ ਆ, ਮਹਿਲ ਕਲਾਂ ਜਾ ਰਹੇ ਆ। ਜਾਂਦੇ ਜਾਂਦੇ ਮਹਿਲ ਕਲਾਂ ਜਾਂਦੇ ਆ ਬਾਬਾ ਜੀ, ਕੱਚੇ ਰਾਹ ਸੀ ਤੇ ਮੇਰੇ ਪਿਤਾ ਜੀ ਸਾਈਕਲ ਤੇ ਜਾ ਰਹੇ ਆ ਬੜੂੰਦੀ ਨੂੰ ਵੀ ਬਾਬੇ ਦਾ ਦਰਸ਼ਨ। ਉਧਰ ਬਾਬਾ ਜੀ ਦੀ ਕਾਰ ਆ ਗਈ ਬਿਟਵੀਨ ਰਾਏਕੋਟ ਐਂਡ ਬੜੂੰਦੀ। ਤੇ ਉਹ ਆਪਣੇ ਮੇਰੇ ਪਿਤਾ ਜੀ ਨੇ ਵੀ ਬਾਬਾ ਜੀ ਨੂੰ ਕਾਰ ਰੋਕੀ ਬਾਬਾ ਜੀ ਨੇ ਤੇ ਇਹਨਾਂ ਨੇ ਪ੍ਰਸ਼ਾਦ ਭੁਗਤਾਤਾ। ਤੇ ਬਾਬਾ ਜੀ ਨੇ ਇਸ਼ਾਰਾ ਕੀਤਾ ਮੇਰੇ ਪਿਤਾ ਜੀ ਨੂੰ ਵੀ ਮਗਰ ਦੇਖ ਬਲਬੀਰ ਕੌਣ ਆ, ਇਸ਼ਾਰਾ ਕੀਤਾ। ਤੇ ਇਹਨਾਂ ਨੂੰ ਕੁਛ ਨਹੀਂ ਪਤਾ ਲੱਗਿਆ, ਕੱਚੇ ਰਾਹ ਸੀ। ਉੱਥੋਂ ਸਿਰਫ ਚਿੱਟੇ ਦੰਦ ਇੱਕ ਹੱਸਦੇ ਹੱਸਦੇ ਦਿਸੇ, ਚਿੱਟੇ ਦੰਦ, ਚਿੱਟੇ ਦੰਦ। ਫਿਰ ਉਹ ਦੇਖਿਆ ਤਾਂ ਸਰਜੀਤ। ਮਤਲਬ ਇੰਨਾ ਦੀਵਾਨਾ ਹੋਇਆ ਬਾਬਾ ਜੀ ਦਾ, ਬੜੂੰਦੀ ਤੋਂ ਲੈ ਕੇ ਮਹਿਲ ਕਲਾਂ ਤੱਕ ਬਾਬਾ ਜੀ ਦੇ ਮਗਰ ਸਾਈਕਲ ਤੇ। ਫਿਰ ਮੈਨੂੰ ਜੀ, ਕਿਉਂਕਿ ਮੈਨੂੰ ਹੁਣ ਦੇਰ ਹੋ ਗਈ ਸੀ, ਮੈਂ ਉਹਦੇ ਪਰਿਵਾਰ ਨੂੰ ਜਾਣਦਾ, ਉਹਨਾਂ ਦੀ ਵਾਈਫ ਮਿਸਿਸ ਗੁਰਚਰਨ ਕੌਰ ਨੂੰ ਵੀ ਜਾਣਦਾ, ਅਚਰ ਪੜ੍ਹਾਉਂਦੀ ਰਹੀ ਉਹ ਵੀ ਜਾਣਦਾ, ਸਾਡੇ ਨਾਲ ਲਿੰਕ ਸੀ ਬਹੁਤ ਵਧੀਆ। ਮੈਂ ਵੀ ਬਾਹਰ ਰਹਿੰਦਾ ਸੀਗਾ। ਮੈਂ ਕਿਹਾ ਜੀ ਆਪਾਂ ਹੁਣ ਵੀ ਸਰਜੀਤ ਦਾ ਮੈਂ ਪਤਾ ਕਰਨਾ ਕਿੱਥੇ ਆ। ਮੈਂ ਇੱਥੇ ਬੰਦਿਆਂ ਨੂੰ ਕਿਹਾ, ਮੈਂ ਕਿਹਾ ਚੂੜ ਚੱਕ ਦੇ ਮੁੰਡਿਆਂ ਨੂੰ ਕੈਨੇਡਾ ਵੀ ਸੀ ਮੇਰੇ ਦੋਸਤ, ਉਹਨਾਂ ਨੇ ਪੁੱਛਿਆ ਵੀ ਪਤਾ ਕਰੋ। ਤੇ ਫਿਰ ਉਹ ਸਰਜੀਤ ਹਰ ਵਕਤ ਬਾਬਾ ਜੀ ਕੋਲ ਆਉਣ ਲੱਗਿਆ ਇੱਥੇ। ਆਹ ਸੁਣਿਓ ਜੀ ਗੱਲ। ਤੇ ਇੱਥੇ ਆਉਣ ਲੱਗਿਆ ਤੇ ਸਰਜੀਤ ਦਾ ਪਿਤਾ ਕਾਮਰੇਡ ਇਸ ਗੱਲੋਂ ਔਖਾ ਸੀ ਜੀ, ਕਾਮਰੇਡ ਰਤਨ ਸਿੰਘ, ਕਾਮਰੇਡ ਰੂਪ ਸਿੰਘ ਦਾ ਪੋਤਾ ਪੁੱਤ। ਉਹ ਮੇਰੇ ਪਿਤਾ ਜੀ ਕੋਲ ਆ ਗਿਆ। ਇਹ ਸਰਜੀਤ 2-2 ਵਜੇ ਇੱਥੇ ਪੂਰਨਮਾਸ਼ੀ ਦੀਵਾਨ ਦੀ ਸਮਾਪਤੀ ਹੋਣੀ, ਸਰਜੀਤ ਨੇ ਉਦੋਂ ਬਾਅਦ ਪਿੰਡ ਨੂੰ ਜਾਣਾ। ਤੇ ਰਤਨ ਸਿੰਘ ਆ ਕੇ ਕਹਿੰਦਾ ਮੇਰੇ ਪਿਤਾ ਨੂੰ ਵੀ ਮਾਸਟਰ ਮੈਂ ਮੁੰਡਾ ਤੇਰੇ ਕੋਲ ਪੜ੍ਹਨ ਆਇਆ ਸੀ, ਤੂੰ ਮੇਰਾ ਮੁੰਡਾ ਵਿਗਾੜਤਾ, ਸਾਡੀ ਹੈਗੀ ਪਿੰਡ 'ਚ ਦੁਸ਼ਮਣੀ, ਜੇ ਮੇਰੇ ਮੁੰਡੇ ਨੂੰ ਕਿਸੇ ਨੇ ਕਤਲ ਕਰ ਦਿੱਤਾ ਮੈਂ ਤੇਰਾ ਨਾਂ ਦੇਣਾ ਵੀ ਤੂੰ ਮੇਰਾ ਮੁੰਡਾ ਖਰਾਬ ਕੀਤਾ। ਮੇਰੇ ਪਿਤਾ ਜੀ ਕਹਿੰਦੇ ਜੇ ਤਾਂ ਤੇਰਾ ਮੁੰਡਾ ਨਾਨਕਸਰ ਨੂੰ ਆਉਂਦਾ ਤੇ ਜਾਂਦਾ ਕਤਲ ਹੋ ਗਿਆ, ਤੂੰ ਮੇਰਾ ਨਾਂ ਜਦੋਂ ਮਰਜ਼ੀ ਲੈ ਲਈ, ਜੇ ਕੋਈ ਹੋਰ ਗੱਲ ਹੋਈ ਮੈਂ ਨਹੀਂ ਵੀ ਜ਼ਿੰਮੇਵਾਰ। ਗੱਲ ਹੋਈ 1972 ਸੰਨ 'ਚ ਬਾਬੇ ਭਾਣਾ ਵਰਤਾਉਣ ਤੋਂ ਬਾਅਦ ਰਤਨ ਸਿੰਘ ਦਾ ਪਿੰਡ 'ਚ ਘਰ ਦੇ ਵਿੱਚ ਵੜ ਕੇ ਕਿਸੇ ਨੇ ਕਤਲ ਕਰਤਾ, ਰਤਨ ਸਿੰਘ ਸੁਰਜੀਤ ਦੇ ਪਿਤਾ ਦਾ। ਤੇ ਸਰਜੀ ਉਧਰ ਕਾਮਰੇਡਾਂ ਦਾ ਜਲਸਾ ਹੁੰਦਾ ਸੀ ਜੀ, ਉਹਦਾ ਆਪਣਾ ਚੂੜ ਚੱਕ, ਸਾਰੇ ਕਾਮਰੇਡ ਇਲਾਕੇ ਦੇ ਆਉਂਦੇ ਸੀ। ਭਗਤ ਸਿੰਘ ਦਾ ਸਾਥੀ ਸੀ, ਭਗੌੜਾ ਸੀ, ਤੇ ਬਾਬਾ ਨਿਧਾਨ ਸਿੰਘ ਚੁੱਗਾ ਤੇ ਬਾਬਾ ਰੂਪ ਸਿੰਘ, ਇਹ ਦੋਨੋਂ ਕਮਾਲਪੁਰ ਸਾਡੇ ਪਿੰਡੋਂ ਫੜੇ ਗਏ ਸੀ। ਪੇਸ਼ੀ ਹੋ ਗਈ ਅਮਰੀਕਾ 'ਚ, ਸਟਾਕਟਨ ਗੁਰਦੁਆਰੇ 'ਚ ਉਹਨਾਂ ਦੀ ਫੋਟੋ ਲੱਗੀ ਆ, ਇੱਥੇ ਗਦਰ ਪਾਰਟੀ ਹਾਲ ਜਲੰਧਰ ਫੋਟੋ ਲੱਗੀ ਆ। ਐਡਾ ਵੱਡਾ ਇਨਕਲਾਬੀ, ਪਰ ਇਹ ਚੀਜ਼ਾਂ ਅਸੀਂ ਦੱਸ ਨਹੀਂ ਸਕੇ। ਤੇ ਫਿਰ ਮੈਂ ਕੋਸ਼ਿਸ਼ ਕੀਤੀ, ਮੈਂ ਕਿਹਾ ਉਹਦਾ ਪਤਾ ਕਰਾਂ, ਤੇ ਮੈਂ ਕਿਸੇ ਪਤਾ ਕੀਤਾ, ਬੰਦੇ ਲੱਭੇ ਆਏ ਜਿਹੜੇ ਬੰਦੇ ਉਹਨਾਂ ਦੀ ਜ਼ਮੀਨ ਵਾਹੁੰਦੇ ਸੀ, ਵਾਹੀ ਕਰਦੇ ਸੀ, ਠੇਕੇ 'ਚ ਲੈਂਦੇ ਸੀ, ਉਹਨਾਂ ਕੋਲੋਂ ਵੀ ਪਤਾ ਲੱਗ ਗਿਆ ਵੀ ਇਹ ਜ਼ਮੀਨ ਵਾਹੁੰਦੇ ਆ ਸਰਜੀਤ ਦੇ ਪਿਤਾ ਜੀ। ਤੇ ਉਹਨਾਂ ਕੋਲ ਅਸੀਂ ਅਪਰੋਚ ਕੀਤੀ, ਪਰ ਉਹ ਜੱਟ ਜ਼ਿਮੀਂਦਾਰਾਂ ਦੇ ਦਿਮਾਗ 'ਚ ਇਹ ਆ ਗਿਆ ਵੀ ਹੁਣ ਇਹਨਾਂ ਨੇ ਵੱਧ ਪੈਸੇ ਦੇ ਕੇ ਜ਼ਮੀਨ ਠੇਕੇ 'ਤੇ ਲੈ ਲੈਣੀ ਨੇ। ਉਹਨਾਂ ਨੰਬਰ ਨਾ ਦਿੱਤਾ। ਮੈਂ ਫੇਰ ਕੋਸ਼ਿਸ਼ ਕੀਤੀ, ਫੇਰ ਕੋਸ਼ਿਸ਼ ਕਰਕੇ ਇਵੈਂਚੁਅਲੀ ਕੀ ਹੋਇਆ ਜੀ, ਮੈਨੂੰ ਸਰਜੀਤ ਦੇ ਭਰਾ ਦਾ ਟੈਲੀਫੋਨ ਨੰਬਰ ਮਿਲ ਗਿਆ, ਉਹ ਜਿਹੜਾ ਕਿ ਅਮਰੀਕਾ ਸੀ ਸਾਡੇ, ਉਹ ਆਏ ਸਟੇਟ 'ਚ ਰਹਿੰਦਾ ਸੀ, ਉੱਥੇ ਮਿਲ ਗਿਆ। ਤੇ ਫਿਰ ਮੈਂ ਸਰਜੀਤ ਦੇ ਭਰਾ ਨੂੰ ਕੀਤਾ ਫੋਨ, ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ। ਉਹਦਾ ਮੁੰਡਾ ਚੱਕਦਾ ਸੀ, ਮੁੰਡੇ ਕੋਈ ਕੇਅਰ ਨਹੀਂ ਸੀ ਕਰਦਾ, ਉਹ ਵੀ ਸਰਜੀਤ ਦੇ ਭਰਾ ਦਾ ਮੁੰਡਾ, ਭਤੀਜਾ। ਫਿਰ ਉਹ ਦੋ ਤਿੰਨ ਵਾਰੀ ਮੈਂ ਜੋ ਕਰਦਾ ਰਿਹਾ, ਫਿਰ ਉਹਨੇ ਮੁੰਡੇ ਦੇ ਆਏ ਦਿਮਾਗ 'ਚ, ਕਹਿੰਦਾ ਅੱਜ ਮੈਂ ਵੀ ਡੈਡੀ ਨਾਲ ਤੁਹਾਡੀ ਗੱਲ ਕਰਾਉਣਾ ਅੰਕਲ। ਮੈਂ ਕਿਹਾ ਠੀਕ ਆ, ਕਰਾ। ਫਿਰ ਉਹਨੇ ਗੱਲ ਕਰਾਈ ਤੇ ਫਿਰ ਉਹ ਮੈਂ ਦੱਸਿਆ ਵੀ ਮੈਂ ਕਿਹਾ ਮੈਂ ਮਾਸਟਰ ਪ੍ਰਿੰਸੀਪਲ ਬਲਵੀਰ ਸਿੰਘ ਦਾ ਲੜਕਾ ਜਗਰਾਉਂ ਤੋਂ। ਕਹਿੰਦਾ ਮੈਂ ਤਾਂ ਆਪ ਉਹਨਾਂ ਕੋਲ ਪੜ੍ਹਿਆ, ਤੇ ਗੱਲ ਕਰਦਾ ਰਿਹਾ। ਤੇ ਫਿਰ ਕਹਿੰਦਾ ਵੀ ਮੈਂ ਕਿਹਾ ਵੀ ਇਹ ਬਾਬਾ ਜੀ ਦੇ ਮੈਂ ਪਤਾ ਕਰਨਾ ਵੀ ਬਾਬਾ ਜੀ ਦਾ ਇੰਨਾ ਪਾਸ਼ ਸੀ। ਉਹ ਕਹਿੰਦਾ ਵੀ ਉਹ ਮੈਨੂੰ ਉਹਨੇ ਦੱਸਿਆ, ਮੈਂ ਗੁਰੂ ਸਾਹਿਬ ਜੀ ਦੱਸਦਾ ਸਾਜੀ ਸਾਹਿਬ ਉੱਥੋਂ ਦਾ ਵੀ ਬੜੂੰਦੀ ਤੋਂ ਮਹਿਲ ਕਰਨ ਦੀ ਗੱਲ ਕਰਦੇ ਸੀ। ਉਹ ਕਹਿੰਦਾ ਬਾਬਾ ਜੀ ਝੋਲਾ ਤੋਂ ਆਉਂਦੇ ਸੀ, Dhan Dhan Baba Isher Singh Ji, Surjit ਮਗਰ ਸਾਈਕਲ ਤੇ ਕੱਚੇ ਰਾਹ ਤੇ ਸਾਈਕਲ ਤੇ ਆ ਰਿਹਾ ਸੀ, ਸਾਈਕਲ ਤੇ ਆ ਰਿਹਾ ਸੀ ਤੇ ਕੱਚੇ ਰਾਹ ਤੇ। ਕਹਿੰਦਾ ਵੀ ਉਹ ਉੱਥੇ ਉਹਨੇ ਦੱਸਿਆ। ਮੈਂ ਕਿਹਾ ਮੈਂ ਬੜੂੰਦੀ ਜਗ੍ਹਾ ਦਾ ਪਤਾ ਸੀ। ਫਿਰ ਕਹਿੰਦਾ ਸਾਡੇ ਜਲਸੇ ਹੁੰਦੇ ਸੀ, ਕਾਮਰੇਡਾਂ ਦੇ ਜਲਸੇ ਹੁੰਦੇ ਸੀ, ਸਰਜੀਤ ਦੇ ਕਛਹਿਰਾ ਪਾ ਕੇ ਫਿਰ ਸਰਜੀਤ ਵੀ ਉੱਥੇ ਪਾਠ ਕਰਦਾ ਹੁੰਦਾ ਸੀ। ਸਰਜੀਤ ਇੱਥੇ ਨਾਨਕਸਰ ਵੀ ਰਹਿਣ ਲੱਗਿਆ ਸੀ। ਫਿਰ ਮੈਂ ਕਿਹਾ ਵੀ ਉਹਦਾ ਪਤਾ ਲੱਗੇ ਸਰਜੀਤ ਕਿੱਥੇ ਆ, ਪਰ ਅਨਫੋਰਚੂਨੇਟਲੀ ਉਹਦਾ ਮੁੰਡਾ ਇੰਗਲੈਂਡ 'ਚ ਡਾਕਟਰ ਆ ਸਰਜੀਤ ਸਿੰਘ ਦਾ, ਉਹਦੀ ਕੁੜੀ ਕੈਲਗਰੀ ਡਾਕਟਰ ਆ। ਤੇ ਫਿਰ ਮੈਨੂੰ ਪਤਾ ਲੱਗਿਆ ਵੀ ਅੱਜ ਕੋਵਿਡ ਚੱਲਿਆ ਸੀਗਾ ਤੇ ਉਸ ਮੌਕੇ ਸਰਜੀਤ ਚੜ੍ਹਾਈ ਕਰ ਗਿਆ। ਬਹੁਤ ਸਾਖੀਆਂ ਮੈਂ ਗੁਰੂ ਸਾਹਿਬ ਜੀ ਦੱਸਦਾ। ਤੇ ਮੈਂ ਟਾਈਗਰ ਜੀਤ ਸਿੰਘ ਦੁਨੀਆ ਦਾ ਪਹਿਲਵਾਨ, ਦੁਨੀਆ ਦਾ ਪਹਿਲਵਾਨ, ਮੈਂ 34 ਸਾਲ ਉਸ ਬੰਦੇ ਦੇ ਮਗਰ ਫਿਰਦਾ ਰਿਹਾ। ਉਹਦੀ ਬਾਬਾ ਜੀ ਬਖਸ਼ਿਸ਼ ਸੀ, 34 ਸਾਲ ਮਗਰ ਫਿਰਦਾ। ਇੰਗਲੈਂਡ 'ਚੋਂ ਕੁਸ਼ਤੀਆਂ ਖੇਡਣ ਆਇਆ ਸੀ, ਇੰਗਲੈਂਡ 'ਚੋਂ ਉੱਥੇ ਸੀ ਮੈਂ, ਫਿਰ ਅਮਰੀਕਾ ਚਲਿਆ ਗਿਆ, ਉਹ ਕੈਨੇਡਾ ਸੀਗਾ। ਮੈਂ ਉਹਦੇ ਮਗਰ ਫਿਰ ਫਿਰ ਕੇ ਇਵੈਂਚੁਅਲੀ ਫਿਰ ਉਹਦੇ ਮੈਂ ਇੰਟਰਵਿਊ ਕਰਕੇ ਆਇਆ।
ਭਲਵਾਨ ਦੀ 25 ਸਾਲ ਦੁਨੀਆ ਤੇ ਸਿੱਕਾ ਜਮਾਉਣ ਵਾਲਾ ਟਾਈਗਰ ਜੀਤ ਸਿੰਘ, ਤੇ ਉਹ ਮੈਂ ਸਾਖੀ ਫੇਰ ਸੁਣਾਊਂਗਾ। ਪਰ ਉਹ ਜਦੋਂ ਮੈਂ ਇੰਟਰਵਿਊ ਕਰਦਾ ਸੀ ਉਹਦੀ, ਮੇਰੇ ਕੋਲ ਇੰਟਰਵਿਊ ਹੈਗੀ ਹੈ, ਰਿਕਾਰਡ ਕੀਤੀ ਹੈ, ਭਲਵਾਨ ਰੋਣ ਲੱਗ ਗਿਆ ਜੀ। ਮੈਂ ਕਿਹਾ ਵੀ ਮੈਂ ਕੋਈ ਇਹ ਤਾਂ ਮੇਰੀ ਇੰਟਰਵਿਊ ਖਰਾਬ ਹੋ ਗਈ। ਫਿਰ ਮੈਂ ਉਹਦੇ ਪੱਟਾਂ 'ਤੇ ਹੱਥ ਮਾਰਿਆ ਭਲਵਾਨ ਦੇ, ਜੀਤ ਸਿੰਘ ਦੇ। ਮੈਂ ਕਿਹਾ ਜੀ ਮੈਂ ਕੋਈ ਗਲਤ ਗੱਲ ਕੀਤੀ? ਕਹਿੰਦਾ ਨਹੀਂ, ਤੁਸੀਂ ਨਾ ਬਾਬਾ ਜੀ ਦਾ ਨਾਮ ਲੈ ਕੇ, ਬਾਬਾ ਈਸ਼ਰ ਸਿੰਘ ਦਾ ਮਹਾਰਾਜ ਦਾ ਨਾਮ ਲੈ ਕੇ ਮੈਨੂੰ ਮੁਸ਼ਕਲ ਕਰਤਾ। ਫਿਰ ਉਹ ਭਲਵਾਨ ਜਿਹੜਾ ਕਿ 10-10 ਕੁਸ਼ਤੀਆਂ ਕਰਦਾ ਸੀ ਇਕੱਠੀਆਂ, ਰੋਣ ਲੱਗ ਗਿਆ। ਮੈਨੂੰ ਕਹਿੰਦਾ ਮੈਨੂੰ ਹੁਣ ਪਾਣੀ ਪੀਣਾ ਪੈਣਾ। ਫਿਰ ਜਾ ਕੇ ਇੰਟਰਵਿਊ ਦੌਰਾਨ ਪਾਣੀ ਪੀ ਕੇ ਆਇਆ। ਫਿਰ ਇੱਕ ਸਾਖੀ ਮੈਂ ਸੁਣਾਊਂਗਾ 7 ਤਰੀਕ ਨੂੰ, 7 ਤਰੀਕ ਨੂੰ ਤੇ ਅੰਦਰ ਬਾਬਾ ਜੀ ਦੇ ਆਸਣ ਤੇ ਜਦੋਂ ਬਾਬਾ ਜੀ ਨੇ ਭਾਣਾ ਵਰਤਾਇਆ, ਸਾਡਾ ਪਰਿਵਾਰ ਸਭ ਤੋਂ ਪਹਿਲਾਂ ਗਿਆ ਬਾਬਾ ਜੀ ਕੋਲ ਉੱਥੇ ਉਸ ਨੂੰ। ਤੇ ਇੱਕ ਡਾਕਟਰ ਹਰਚਰਨ ਸਿੰਘ MD, ਜਿਹਨਾਂ ਨੇ ਬਾਬੇ ਜੀ ਨੇ ਬਾਬਾ ਜੀ ਨੂੰ ਚੈੱਕ ਕੀਤਾ ਸੀ, ਮੈਂ ਉਹਦੇ ਮਗਰ 55 ਸਾਲ ਫਿਰਦਾ ਰਿਹਾ ਜੀ, 55 ਸਾਲ ਉਸ ਡਾਕਟਰ ਦੇ ਮਗਰ ਫਿਰਦਾ ਰਿਹਾ। ਫਿਰ ਇਵੈਂਚੁਅਲੀ ਕੀ ਹੋਇਆ ਵੀ ਡਾਕਟਰ ਸਾਡੇ ਲਿੰਕ ਬਣ ਗਏ। ਮੇਰੇ ਭਰਾ ਦਾ ਸਾਲਾ ਡਾਕਟਰ ਰਾਜ ਗਰੇਵਾਲ, ਤੇ ਉਹਨਾਂ ਨੂੰ ਜਾਣਦਾ ਸੀ। ਫਿਰ ਅਸੀਂ ਗੱਲ ਕੀਤੀ, ਫਿਰ ਉਹਨਾਂ ਨੇ ਸਾਰੀ ਅਸੀਂ ਰਿਕਾਰਡਿੰਗ ਉਹਦੀ ਕਰ ਲਈ। ਰਿਕਾਰਡਿੰਗ ਕਰਕੇ ਡਾਕਟਰ ਸਾਹਿਬ ਜੀ ਨੂੰ ਦੱਸਿਆ, ਇਹ ਦੱਸ ਵੀ ਉਹ ਰਿਕਾਰਡਿੰਗ ਮੇਰੇ ਕੋਲ ਆ, ਉਹ ਵੀ ਦੇ ਦੂੰਗਾ। ਫਿਰ ਉੱਦਾਂ ਮੈਂ ਸਾਰਾ ਦੱਸੂਗਾ। ਉਹ ਕਹਿੰਦਾ ਵੀ ਅਸੀਂ ਚੈੱਕ ਕਰਕੇ ਜਾਣ ਲੱਗੇ ਬਾਬਾ ਜੀ ਕੋਲ, ਅਸੀਂ ਕਿਹਾ ਵੀ ਸਾਰਾ ਕੁਝ ਨਾਰਮਲ ਆਇਆ, ਸਭ ਕੁਝ ਠੀਕ ਆ, ਬਲੱਡ ਪ੍ਰੈਸ਼ਰ, ਕੋਲੈਸਟਰੋਲ ਸਾਰਾ ਕੁਝ ਨਾਰਮਲ ਆਇਆ। ਕਹਿੰਦਾ ਜਾਣ ਲੱਗੇ, ਕਹਿੰਦਾ ਮੈਂ ਬਾਬਾ ਜੀ ਨੂੰ ਕਿਹਾ, ਬਾਬਾ ਜੀ ਮੈਂ ਫੇਰ ਆਊਂਗਾ, ਫੇਰ ਆ ਕੇ ਚੈੱਕ ਕਰਾਂਗੇ। ਹੈਂ। ਬਾਬਾ ਜੀ ਕਹਿੰਦੇ ਨਹੀਂ ਹੁਣ ਨਹੀਂ, ਮਹਾਰਾਜ ਹਾਜ਼ਰ ਹੈ, ਗੁਰੂ ਸਾਹਿਬ ਹਾਜ਼ਰ ਹੈ। ਕਹਿੰਦਾ ਬਾਬਾ ਜੀ ਕਹਿੰਦੇ ਹੁਣ ਨਹੀਂ, ਹੁਣ ਅਸੀਂ ਚਲੇ ਜਾਣਾ, ਹੁਣ ਅਸੀਂ ਚਲੇ ਜਾਣਾ। ਕਹਿੰਦਾ ਮੈਂ ਆਖਿਆ ਵੀ ਪਤਾ ਨਹੀਂ ਕਿੱਥੇ ਚਲੇ ਜਾਣਾ ਬਾਬਾ ਜੀ, ਕਿਤੇ ਦੂਰ ਕਿਤੇ ਨਹੀਂ ਜਾਣਾ ਹੋਣਾ। ਮੈਂ ਕਹਿੰਦਾ ਨਾਨਕਸਰੋਂ ਆ ਕੇ ਜਲੰਧਰ ਪਹੁੰਚਿਆ 2 ਘੰਟੇ 'ਚ। ਮੈਂ ਕਿਸੇ ਦੇ ਘਰੇ ਬੈਠਾ, ਰੇਡੀਓ ਤੇ ਖਬਰ ਆ ਗਈ ਵੀ Dhan Dhan Baba Isher Singh ਦਰਗਾਹ ਨੂੰ ਚਲੇ ਗਏ। ਬਾਬਾ ਜੀ ਦੀ ਕੀ ਦੱਸੀਏ, ਬਹੁਤ ਕਰਾਮਾਤਾਂ ਬਾਬਾ ਜੀ ਨੇ ਵਰਤਾਈਆਂ, ਜਿਹੜੇ ਕਿ ਜਾਰਾ ਸਾਰੀਆਂ ਅਸੀਂ ਖੋਜ ਕੀਤੀ ਆ, ਸਾਰੀ ਖੋਜ ਕੀਤੀ ਆ, ਸਾਰਾ ਕੁਝ ਸਾਹਮਣੇ ਅਸੀਂ ਬਲੈਕ ਐਂਡ ਵਾਈਟ ਲਿਆਵਾਂਗੇ। ਤੇ ਅਸੀਂ ਜਿਹੜਾ ਕਿ 100 ਸਾਲ ਬਾਅਦ ਵੀ ਸਾਡੇ ਬਾਬਾ ਜੀ ਨੂੰ ਕੁਛ ਚੜ੍ਹਾ ਨਾ ਸਕੇ। ਬੱਚੇ ਜਿਹੜੇ ਆ ਯੰਗਸਟਰ ਭੱਜਦੇ ਆ America, Canada, England, Australia, New Zealand ਜਾਂਦੇ ਆ, ਉਹਨਾਂ ਨੂੰ ਬਾਬਾ ਜੀ ਨਾਲ ਅਸੀਂ PhD ਕਰਾਵਾਂਗੇ, PhD ਕਰਾਵਾਂਗੇ। 40-40 ਹਜ਼ਾਰ ਰੁਪਏ ਸਰਕਾਰ ਦਿੰਦੀ ਆ ਵੀ PhD ਕਰਾਵਾਂਗੇ ਬਾਬਾ ਜੀ ਨਾਲ ਤੇ ਬਚਨਾਂ ਤੇ। ਆਹ ਇੱਕ ਅਖੀਰੀ ਰਸ ਬਤਾ ਬਚਨਾਂ ਤੇ ਮੇਰੇ ਪਿਤਾ ਜੀ ਦੀਆਂ ਕਿਤਾਬਾਂ ਲਿਖੀਆਂ 4, ਪ੍ਰਗਟ ਗੁਰਾਂ ਕੀ ਦੇਹ ਭਾਗ ਪਹਿਲਾ, ਪ੍ਰਗਟ ਗੁਰਾਂ ਕੀ ਦੇਹ ਭਾਗ ਦੂਜਾ, ਪੂਰਨ ਸੰਤ ਕੌਣ ਤੇ ਕਿੱਥੇ, ਨਾਮ ਸੇਵਾ ਤੇ ਹੁਕਮ। ਕਿਤਾਬਾਂ ਪੜ੍ਹ ਲੈਣ, 20 PhDਆਂ ਕਰ ਸਕਦੇ ਆ ਉਸ ਕਿਤਾਬਾਂ ਦਾ। ਮੈਂ ਸਾਰੇ ਪਤਾ ਕੀਤਾ, 20 PhD ਕਰਦੇ। ਜਿਵੇਂ ਬਾਬਾ ਜੀ ਦੇ ਬਚਨ ਸੀ, ਗੁਰੂ ਆਪਾਂ ਪੜ੍ਹਦੇ ਹਾਂ, ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾ ਤਾਂ ਤਿਲ ਨਾ ਤਵਾਏ।
ਵੀ ਜੇ ਇਨਸਾਨ ਤੇਰਾ ਵੀ ਜਿੰਨਾ ਕਰਮ ਲਿਖਿਆ ਉਨਾ ਹੀ ਆ। ਬਾਬਾ ਜੀ ਕਹਿੰਦੇ ਨਹੀਂ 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 ਨਹੀਂ। ਬਾਬਾ ਜੀ ਬਚਨ ਕਹਿੰਦੇ ਬਹੁਤਾ ਕਰਮ ਲਿਖਿਆ ਨਾ, ਹੇ ਇਨਸਾਨ ਜੇ ਤੇਰਾ ਬਹੁਤਾ ਕਰਮ ਨਹੀਂ ਲਿਖਿਆ, ਗਾਹਾਂ ਦਾ ਜਾਏ, ਕਿੱਥੇ ਜਾਏ? ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ। ਗਾਹਾਂ ਵੱਡਾ ਦਾਤਾ, ਉਹ ਬਹੁਤ ਵੱਡਾ ਦਾਤਾ। ਫਿਰ ਤਿਲ ਨਾ, ਤਿਲ ਪਰ ਵੀ ਆਪਦੇ ਕੋਲ ਰੱਖੋ, ਤਮਾਮ ਹੀ ਦੇ ਦੂ। ਜੱਟ ਜਿਵੇਂ ਕਹਿੰਦੇ ਤਮਾਮ ਹੀ ਚੀਜ਼, ਵੱਡਾ ਦਾਤਾ ਤਿਲ ਨਾ ਤਮਾਏ। ਬਾਬਾ ਜੀ ਬਚਨ ਕੀਤੇ ਸਾਰਾ ਕੁਛ ਹੁੰਦਾ। ਫਿਰ ਕਹਿੰਦੇ ਵੀ ਜੇ ਫਿਰ ਮਾਤ ਸੁਲੱਖਣੀ ਜੀ ਨੂੰ ਸੱਤ ਪੁੱਤ ਕਿਵੇਂ ਦੇਤੇ? ਮਾਤ ਸੁਲੱਖਣੀ ਕਰਮਾਂ 'ਚ ਹੀ ਹੈ ਨਹੀਂ ਸੀ। ਜਦੋਂ ਫਿਰ ਗੁਰੂ ਸਾਹਿਬ ਇੱਕ ਪੁੱਤ ਦੇਣ ਲੱਗੇ, ਘੋੜੇ ਦਾ ਚੱਲ ਪਿਆ ਤੇ 6 ਪੁੱਤ ਘੋੜੇ ਦੇ ਦਿੱਤੇ, 7 ਪੁੱਤ ਹੋ ਗਏ। ਇਹ ਚੀਜ਼ਾਂ ਖੋਜ ਕਰਨ ਆਈਆਂ। ਫਿਰ ਬਾਬਾ ਜੀ ਬਚਨ ਕਰਦੇ ਸੀ, ਜੋ ਮੁਝ ਕੋ ਪਰਮੇਸ਼ਰ ਉਚਰੇ, ਜੋ ਗੁਰੂ ਸਾਹਿਬ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਜਿਹੜਾ ਮੈਨੂੰ ਪਰਮੇਸ਼ਰ ਕਹੂ ਨਰਕਾਂ ਕੁੰਡਾਂ 'ਚ ਜਾਊਗਾ। ਬਾਬਾ ਜੀ ਕਹਿੰਦੇ ਅਸੀਂ ਹਿੱਕ ਥਾਪੜ ਕੇ ਕਹਿੰਦੇ ਆ ਕਲਗੀਧਰ ਪਾਤਸ਼ਾਹ ਪਰਮੇਸ਼ਰ ਸੀ। ਫਿਰ ਜਿੱਥੇ ਨਰਕ ਪਹਿਲਾਂ ਨਰਕ ਜਾਣ ਭੇਜਣਗੇ ਉਹ ਨਰਕ ਰਹਿ ਜਾਣਗੇ। ਰਾਜਾ ਜਨਕ ਦੇ ਘੋੜੇ ਦੇ ਕੋਲ ਜੀ ਦਾਂਗੇ ਨਰਕ ਦੇ ਉਹ ਸਵਰਗ ਬਣ ਗਏ ਸੀ। ਪਰ ਬਾਬਾ ਜੀ ਨੇ ਬਚਨ ਕਹਿੰਦੇ ਨਹੀਂ ਇਹ ਆ। ਬਾਬਾ ਜੀ ਕਹਿੰਦੇ ਇਹ ਦੀ ਗੱਲ ਹੈ ਕਿ ਜੋ ਮੁਝ ਕੋ ਪਰਮੇਸ਼ਰ ਉਚਰੇ, ਜੋ ਕਲਗੀਧਰ ਪਾਤਸ਼ਾਹ ਕਹਿੰਦੇ ਜੋ ਪਰਮੇਸ਼ਰ ਉਚਰਦਾ, ਨਰਕ ਕੁੰਡ ਮੇ ਪਰੇ, ਪੱਪਾ ਰਾਰਾ ਹਾਏ ਨੂੰ ਸਿਆਰੀ ਪਰੇ, ਨਰਕਾ ਕੁੰਡਾਂ ਤੋਂ ਪਰੇ ਕੀ ਹੈ? ਸਵਰਗ। ਇਹ ਬਾਬਾ ਜੀ ਦੂਜੇ ਬਚਨ ਅਰਥ, ਜੋ ਮੁਝ ਕੋ ਪਰਮੇਸ਼ਰ ਉਚਰੇ, ਆਪਣੇ ਆਪ ਨੂੰ ਪਰਮੇਸ਼ਰ ਉਚਰਦਾ, ਉਹ ਨਰਕਾ ਕੁੰਡਾ ਜਾਊਗਾ। ਬਾਬਾ ਜੀ ਬਹੁਤ ਬਚਨ ਕੀਤੇ ਹੋਏ ਆ। ਅਖੀਰੀ ਬਚਨ ਆ ਲਾਸਟ ਆ, ਤੇ ਬਾਬਾ ਜੀ ਨੇ ਭਾਣਾ ਵਰਤਾਇਆ ਤੇ ਉਸ ਅਸੀਂ ਸਾਰੇ ਉੱਥੇ ਹੀ ਸੀਗੇ, ਬੱਚੇ ਸੁਣਦੇ ਰਹੇ। ਤੇ ਬਾਬਾ ਜੀ ਨੇ ਬਚਨ ਕੀਤੇ ਸਾਰੇ ਬਚਨ ਆ। ਇਹਨਾਂ ਭਾਈ ਸਾਹਿਬ ਬੈਠੇ ਆ, ਪਰਿਵਾਰ ਸਾਰੇ ਦੇ ਬਾਬਾ ਜੀ ਪਰਿਵਾਰਕ ਮੈਂਬਰ ਆ ਬਾਬਾ ਜੀ ਦੇ, ਅਸੀਂ ਪਤਾ ਸਾਨੂੰ। ਤੇ ਬਾਬਾ ਜੀ ਨੇ ਬਚਨ ਕੀਤੇ ਵੀ ਡਾਕਟਰ ਚੰਦਨ ਸਿੰਘ ਜਗਰਾਉਂ ਵਾਲੇ, ਮੇਰੇ ਦਾਦਾ ਜੀ ਵੀ ਕੋਲ ਬੈਠੇ, ਡਾਕਟਰ ਸੰਤ ਸਿੰਘ ਕੋਲ ਬੈਠੇ ਆ, ਡਾਕਟਰ ਸੰਤ ਸਿੰਘ ਜੀ। ਬਾਬਾ ਜੀ ਨੇ ਬਚਨ ਕੀਤੇ ਧਰਮ ਪੰਕਰ ਉੱਡਰਿਆ। ਡਾਕਟਰ ਚੰਦਨ ਸਿੰਘ ਜੀ ਇਹਦੇ ਕੀ ਅਰਥ ਆ? ਜੋ ਉਹ ਕਹਿੰਦਾ ਵੀ ਜਦੋਂ ਧਰਮ ਫੰਗ ਲਾ ਕੇ ਉੱਡ ਜਾਂਦਾ ਤੇ ਉੱਡਰਿਆ। ਬਾਬਾ ਜੀ ਨੇ ਬਚਨ ਕੀਤਾ ਨਹੀਂ, ਜੇ ਸਾਰਾ ਇੱਕ ਪਿੰਡ 'ਚੋਂ ਇੱਕ ਬੰਦਾ ਬਿਮਾਰ ਹੁੰਦਾ ਤੇ ਡਾਕਟਰ ਕੋਲ ਆਉਂਦਾ, ਡਾਕਟਰ ਉਹਦਾ ਇਲਾਜ ਕਰਦਾ। ਜੇ ਸਾਰਾ ਪਿੰਡ ਹੀ ਬਿਮਾਰ ਹੋ ਜੇ ਫਿਰ ਕੀ ਆ? ਫਿਰ ਡਾਕਟਰ ਆਪ ਪਿੰਡ 'ਚ ਜਾਂਦਾ। ਬਾਬਾ ਜੀ ਮਿਸਾਲਾਂ ਕਿ ਜਿਸ ਨੇ ਦਿੱਤੀਆਂ। ਫਿਰ ਬਾਬਾ ਜੀ ਨੇ ਬਚਨ ਕੀਤੇ ਜੇ ਆਹ ਚੀਜ਼ ਹੁੰਦੀ ਆ ਵੀ ਗੱਲ ਹੈ ਤੇ ਵੀ ਗੱਲ ਹੁੰਦੀ ਆ ਵੀ ਕਿਹੜੀ ਤੁਕ ਸੀ?
ਹਾਂ, ਧਰਮ ਪੰਖੜ ਉੱਡਰਿਆ। ਫਿਰ ਬਾਬੇ ਜੀ ਬਚਨ ਕੀਤੇ, ਇਹਦਾ ਅਰਥ ਇਹ ਆ, ਧਰਮ ਪੰਖੜ ਉੱਡਰਿਆ, ਪੜ੍ਹ ਕੇ ਦੇਖੋ ਜੋ ਡਾਕਟਰ ਸਾਹਿਬ, ਇਹ ਹੈ ਧਰਮ ਪੰਖੜ ਉੱਡਰਿਆ, ਜੋ ਧਰਮ ਫੰਗ ਲਾ ਕੇ ਉੱਡ ਜਾਂਦਾ, ਉੱਡਰਿਆ ਲਿਖਿਆ ਉੱਥੇ, ਧਰਮ ਪੰਖੜ ਉੱਡਰਿਆ ਆ, ਧਰਮ ਫੰਗ ਲਾ ਕੇ ਉੱਡ ਜਾਂਦਾ, ਅਧਰਮ ਫੈਲ ਜਾਂਦਾ, ਉਦੋਂ ਨਿਹਕਲੰਕ ਨਿਰੰਕਾਰ ਆਪ ਭੇਜਦਾ ਆਪਦੇ ਪਰਮਾਤਮਾ ਦੇ ਸੇਵਾਦਾਰਾਂ ਨੂੰ, ਫਿਰ ਆਪ ਆਉਂਦਾ ਆਉਂਦਾ ਤੇ ਫਿਰ ਉਹ ਉਸ ਮੌਕੇ ਸਾਰੇ ਕਾਰਜ ਕਰਦਾ। ਬਾਬੇ ਜੀ ਇੰਨੀਆਂ ਕੁ ਬਚਨਾਂ, ਮੈਂ ਇੱਕ ਸਾਖੀ ਮੰਗਦਾ ਭਾਈ ਸਾਹਿਬ ਕੋਲ। ਪਹਿਲੀ ਕਿ ਇਹਨਾਂ ਦੇ ਦਰਸ਼ਨ ਹੋਏ, ਦਰਸ਼ਨ ਇਹਨਾਂ ਦੇ ਬਹੁਤ ਕਰਦੇ ਰਹੇ ਆ, ਵੀਡੀਓ ਤੇ ਵੀ ਕਰਦੇ ਰਹੇ ਆ, ਇਹਨਾਂ ਦੇ ਸਾਰੇ ਪਰਿਵਾਰ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ। ਤੇ ਵੀ ਚਲੋ ਹੁਣ ਵੀ ਇੰਨੀਆਂ ਕੁ ਬੇਨਤੀਆਂ ਵੀ ਕੱਲ੍ਹ ਨੂੰ ਵੀ ਦਾਸ ਕੁਛ ਬੇਨਤੀਆਂ ਕਰੂ, ਬਚਨ ਨਵੇਂ ਸੁਣਾਊਂਗਾ ਸਬੂਤਾਂ ਨਾਲ, ਉਸ ਤੋਂ ਬਾਅਦ ਪਰਸੋਂ ਨੂੰ ਸੁਣਾਊਂਗਾ, ਸਵੇਰੇ ਵੀ। ਇਹ ਬੇਨਤੀ ਹੈ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।